ਰਾਮਪੁਰੇ ਫੂਲ ਦੇ ਵਿੱਚ ਅਠਾਈ ਸਾਲ ਤੋਂ ਇੱਕ ਫਰਨੀਚਰ ਦੀ ਫੈਕਟਰੀ ਚੱਲ ਰਹੀ ਹੈ ਸੱਜਣੋ, ਜਿਹੜਾ ਨਵਾਂ ਬਣ ਰਿਹਾ ਪੁਲ ਉਹਦੇ ਬਿਲਕੁਲ ਹੇਠਾਂ ਸ਼੍ਰੀ ਲਕਸ਼ਮੀ ਫਰਨੀਚਰ ਵਾਲੇ, ਜਿੱਥੇ ਜ਼ੀਰੋ ਪਰਸੈਂਟ ਵਿਆਜ ਤੇ ਤੁਹਾਨੂੰ ਫਰਨੀਚਰ ਮਿਲ ਸਕਦਾ। ਇੱਥੇ ਸੱਜਣੋ ਰੈਸਟੋਰੈਂਟਾਂ ਵਾਲੇ, ਪੈਲਸਾਂ ਵਾਲੇ, ਹੋਟਲਾਂ ਵਾਲੇ, ਸਕੂਲਾਂ ਵਾਲੇ, ਕਾਲਜਾਂ ਵਾਲੇ ਵੀ ਫਰਨੀਚਰ ਬਣਾਉਂਦੇ ਆ। ਇੱਥੇ ਹੀ ਬਣਦਾ, ਇੱਥੇ ਹੀ ਗੱਦੀ ਲੱਗਦੀ ਹੈ ਸੱਜਣੋ। ਇੱਥੇ ਹੀ ਇਹ ਬੰਦੇ ਆਮ ਲੋਕਾਂ ਨੂੰ ਵੀ ਹੋਲਸੇਲ ਰੇਟਾਂ ਤੇ ਫਰਨੀਚਰ ਵੇਚ ਦਿੰਦੇ ਆ, ਉਹ ਵੀ ਜ਼ੀਰੋ ਪਰਸੈਂਟ ਵਿਆਜ ਤੇ, ਪੰਜ ਸਾਲ ਦੀ ਗਾਰੰਟੀ ਵਾਲਾ। ਹਰ ਤਰ੍ਹਾਂ ਦਾ ਸੱਜਣੋ ਫਰਨੀਚਰ ਮਿਲ ਜਾਂਦਾ, ਹਰੇਕ ਤਰ੍ਹਾਂ ਦੀ ਤਕਰੀਬਨ ਘਰੇ ਵਰਤਣ ਵਾਲੀਆਂ ਜਿਹੜੀਆਂ ਫਰਨੀਚਰ ਦੇ ਵਿੱਚ ਚੀਜ਼ਾਂ, ਤੇ ਬਹੁਤ ਕਮਾਲ ਕਮਾਲ ਦੀਆਂ ਡਾਈਨਿੰਗ ਟੇਬਲ ਹੋ ਗਏ, ਅਲਮਾਰੀਆਂ ਹੋ ਗਈਆਂ, ਫਰਿੱਜਾਂ, ਕੂਲਰ, ਏਸੀ, ਸਭ ਕੁਛ ਮਤਲਬ ਮਿਲ ਸਕਦਾ ਤੁਹਾਨੂੰ। ਇਹ ਬੰਦੇ ਬਹੁਤ ਵਧੀਆ ਤੁਹਾਡੇ ਕੋਲੇ, ਤੁਸੀਂ ਆਪਦੇ ਹਿਸਾਬ ਨਾਲ ਵੀ, ਆਪਦੀ ਰੀਝ ਦੇ ਹਿਸਾਬ ਨਾਲ ਵੀ ਕਸਟਮਾਈਜ਼ ਕਰਾ ਸਕਦੇ ਆ ਇਹਨਾਂ ਤੋਂ ਫਰਨੀਚਰ। ਬਾਊ ਹੁਣਾਂ ਨਾਲ ਤੁਹਾਡੀ ਗੱਲਬਾਤ ਕਰਾ ਦਿੰਦੇ ਆ। ਬਹੁਤ ਪੁਰਾਣਾ ਵਿਸ਼ਵਾਸ ਕਮਾਇਆ ਹੋਇਆ ਬੰਦਿਆਂ ਨੇ, ਬਹੁਤ ਚੰਗੇ ਬੰਦੇ ਆ, ਖੜਨ ਵਾਲੇ ਬੰਦੇ ਆ, ਲੋਕੀ ਭਰ ਭਰ ਟਰਾਲੇ ਲਈ ਜਾਂਦੇ ਆ। ਬਾਕੀ ਤੁਹਾਡੀ ਗੱਲਬਾਤ ਕਰਾ ਦਿੰਦੇ ਆ। ਤੁਹਾਡੀ ਸਿਫਾਰਸ਼ ਦੇ ਹਿਸਾਬ ਨਾਲ, ਤੁਹਾਡੇ ਸਾਈਜ਼ ਦੇ ਹਿਸਾਬ ਨਾਲ, ਤੁਹਾਡੀ ਲੋੜ ਦੇ ਹਿਸਾਬ ਨਾਲ ਜਿੱਡਾ ਕੁ ਤੁਹਾਨੂੰ ਚਾਹੀਦਾ ਉਸ ਤਰ੍ਹਾਂ ਦਾ ਫਰਨੀਚਰ ਵੀ ਬਣਾਉਂਦੇ ਆ ਤੇ ਬਣਿਆ ਬਣਾਇਆ ਵੀ ਇਹਨਾਂ ਕੋਲੇ, ਬਾਈ ਹੋਣਾ ਕੋਲੇ ਹੁੰਦਾ। ਸੁਭਾਸ਼ ਬਾਈ, ਐਵੇਂ ਨਾ ਗੱਲਬਾਤ?
ਬਿਲਕੁਲ ਜੀ, ਬਿਲਕੁਲ, ਜਿੱਦਾਂ ਮਰਜ਼ੀ ਕਸਟਮਾਈਜ਼ ਕਰਵਾ ਸਕਦੇ ਕਸਟਮਰ।
ਜੇ ਮੰਨ ਲਓ ਵੀ ਮੈਂ ਹਾਂ ਮੈਂ ਮੰਨ ਲਓ ਵੀ ਆਹ ਸੋਫੇ ਆ, ਮੈਨੂੰ ਥੋੜਾ ਜਿਹਾ ਮੇਰਾ ਮਨ ਕਰਦਾ ਵੀ ਯਾਰ ਮੈਂ ਦੋ ਕੁ ਫੁੱਟ ਇਹ ਤੋਂ ਚੌੜਾ ਕਰਾਉਣਾ।
ਹਾਂਜੀ ਹਾਂਜੀ, ਜਿੱਦਾਂ ਮਰਜ਼ੀ, ਜਿੱਦਾਂ ਆਪਾਂ ਸਪੈਸ਼ਲ ਕਸਟਮਰ ਦੇ ਘਰੇ ਜਾ ਕੇ ਕਸਟਮਰ ਦੇ ਰੂਮ ਦਾ ਨਾਪ ਲੈ ਕੇ ਵੀ ਆਪਾਂ ਉਹਨਾਂ ਦੇ ਰੂਮ ਦੇ ਮੁਤਾਬਕ ਤਿਆਰ ਕਰ ਦਿੰਦੇ ਹਾਂ ਸਾਰੀ ਚੀਜ਼ ਟੋਟਲੀ।
ਠੀਕ
ਜਿਵੇਂ ਹੁਣ ਸਾਗਵਾਨ ਦਾ ਸੋਫਾ ਹੈ ਜੀ, ਜਿਹੜਾ ਮਹਾਰਾਜਾ ਟਾਈਪ ਆਪਾਂ ਕਹਿੰਦੇ ਨੇ, ਕਾਰਵਿੰਗ ਵਾਲਾ ਸੋਫਾ, ਅੰਟੀਕ ਚੀਜ਼ਾਂ ਜੀ।
ਹਾਂਜੀ ਜੀ
ਦੇਖੋ, ਬਹੁਤ ਹੀ ਬਰੀਕ ਕਸ਼ੀਦਾਕਾਰੀ ਕੀਤੀ ਹੈ ਤੇ ਬਹੁਤ ਬਰੀਕ ਕੰਮ ਹੈ, ਸਾਰਾ ਹੈਂਡ ਵਰਕ ਹੈ ਜੀ ਇਹਦੇ ਵਿੱਚ।
ਜੀ
ਟੋਟਲੀ ਸਾਰਾ ਕੰਮ ਇਹ ਹੱਥ ਨਾਲ ਹੀ ਹੁੰਦਾ, ਕੋਈ ਇਹ ਤੇ ਮਸ਼ੀਨ ਵਰਕ ਨਹੀਂ ਹੈ ਜੀ।
ਅੱਛਾ।
ਟੋਟਲੀ ਆਪਾਂ ਆਪਦੇ ਅੰਦਰ ਤਿਆਰ ਕਰਦੇ ਹਾਂ। ਐਮਪੀ ਦੀ ਸਾਗਵਾਨ ਲੱਗੀ ਆ ਪਿਓਰ, ਦੇਖੋ ਬਿਲਕੁਲ ਕਾਲਾ ਮਾਲ ਲੱਗਿਆ ਜੀ।
ਅੱਛਾ, ਠੀਕ ਆ।
ਹਾਂ, ਸਾਡੇ ਕੋਲ ਜਿੱਦਾਂ ਮਰਜ਼ੀ ਕਸਟਮਰ ਕੋਲੇ ਆ ਕੇ ਦੇਖ ਕੇ ਤਿਆਰ ਕਰਵਾ ਸਕਦਾ ਜੀ, ਕੋਈ ਦਿੱਕਤ ਨਹੀਂ।
ਤੇ ਇਹ
ਹਰ ਚੀਜ਼ ਆਪਣੇ ਆਪ ਦੇ ਅੰਦਰ ਤਿਆਰ ਹੁੰਦੀ ਹੈ।
ਆ ਆਪ ਕਸਟਮਾਈਜ਼ ਕਰਾ ਸਕਦੇ?
ਬਿਲਕੁਲ ਬਿਲਕੁਲ, ਕਸਟਮਾਈਜ਼ ਕਸਟਮਰ ਦੇ ਮੁਤਾਬਕ ਜੀ। ਆ ਸਾਡੇ ਕੋਲੇ ਇਹ ਟਾਹਲੀ ਦੀਆਂ ਕੁਰਸੀਆਂ ਬਣਾ ਕੇ ਰੱਖਦੇ ਹਾਂ ਜੀ ਅਸੀਂ, ਗਰਮੀਆਂ ਦੇ ਵਿੱਚ ਬਣਾ ਕੇ ਰੱਖਦੇ ਹਾਂ ਤਾਂ ਕਿ ਜਿਵੇਂ ਮੈਰਿਜ ਸੀਜ਼ਨ ਹੁੰਦਾ ਨਾ ਸਰਦੀਆਂ 'ਚ, ਸੁੱਕਾ ਮਾਲ ਮਿਲੇ ਗਾਹਕ ਨੂੰ, ਤਾਂ ਕਿ ਨੁਕਸ ਨਾ ਪਵੇ ਉਹ 'ਚ, ਖਰਾਬ ਨਾ ਹੋਵੇ।
ਆਹ ਦੇਖੋ ਇੱਧਰਲੇ ਆ ਉੱਪਰ ਕੀ ਬਣਿਆ ਪਿਆ ਆ ਇਹਨਾਂ ਕੁਰਸੀਆਂ ਜੀ। ਅੱਛਾ, ਤੇ ਇੱਧਰਲੇ ਪਾਸੇ ਆ ਆ ਕੀ ਬਣੀ ਜਾਂਦੇ, ਡਾਈਨਿੰਗ ਟੇਬਲ ਵਗੈਰਾ ਬਣੇ
ਹਾਂਜੀ, ਇਹ ਸਾਰੀਆਂ ਡਾਈਨਿੰਗ ਕੁਰਸੀਆਂ ਜੀ, ਕੋਈ ਬੈੱਡਰੂਮ ਚੇਅਰ ਆ, ਜਿਵੇਂ ਆ ਬੈੱਡਰੂਮ ਚੇਅਰ ਪਈ ਆ ਜੀ, ਠੀਕ ਹੈ ਨਾ, ਇਹ ਵੀ ਬੈੱਡਰੂਮ ਚੇਅਰ ਆ, ਕਿੰਗ ਸਾਈਜ਼ ਸੋਫੇ ਨਾਲ ਵੀ ਕੁਰਸੀ ਲੱਗਦੀ ਆ।
ਜੀ?
ਡਾਈਨਿੰਗ ਚੇਅਰ ਪਈ ਆ, ਆ ਪਿੱਛੇ ਡਾਈਨਿੰਗ ਕੁਰਸੀ ਤਿਆਰ ਵੀ ਹੋਈ ਪਈ ਹੈ ਜੀ, ਪਾਲਿਸ਼ ਹੋਈ ਪਈ ਹੈ ਜਿਵੇਂ।
ਜੀ।
ਬਾਈ ਕੁੱਲ ਕਿੰਨੇ ਤਰ੍ਹਾਂ ਦਾ ਫਰਨੀਚਰ ਤਿਆਰ ਹੋ ਜਾਂਦਾ?
ਹਰ ਤਰ੍ਹਾਂ ਦਾ ਜੀ, ਆਪਣੇ ਕੋਲੇ ਹਰ ਵੈਰਾਈਟੀ ਮਿਲ ਜੂ ਜੀ ਕਸਟਮਰ ਨੂੰ ਜਿੱਦਾਂ ਮਰਜ਼ੀ ਜੀ।
ਜੀ। ਤੇ ਕਿਹੜੀ ਕਿਹੜੀ ਲੱਕੜ 'ਚ ਮਿਲ ਜਾਂਦਾ ਵੀ ਸਾਗਵਾਨ ਹੋ ਗਿਆ, ਟਾਹਲੀ ਹੋ ਗਿਆ?
ਹਾਂ, ਮੇਨ ਟਾਹਲੀ ਤੇ ਸਾਗਵਾਨ ਜੀ, ਟਾਹਲੀ ਤੇ ਸਾਗਵਾਨ ਦੋਨਾਂ 'ਚ ਕੰਮ ਕਰਦੇ ਹਾਂ ਆਪਾਂ।
ਮੇਨ ਟਾਹਲੀ ਤੇ ਸਾਗਵਾਨ। ਤੇ ਬਾਈ ਇਹ ਲੱਕੜ ਦਾ ਜਿਵੇਂ ਸੁਕਾਉਨੇ ਕਿਵੇਂ ਆ, ਮਤਲਬ ਇਹਨੂੰ ਕੀ ਕਰਾਉਂਦੇ ਹੋ, ਕੀ ਕਹਿੰਦੇ ਹੁੰਦੇ ਬਬਲ ਕਰਦੇ, ਕੀ ਕਰਦੇ ਉਹਨੂੰ?
ਇਹ ਚੀਰ ਨਹੀਂ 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 ਇੱਕ ਤਾਂ ਤਰੀਕਾ ਹੁੰਦਾ ਜੀ ਆਰਟੀਫਿਸ਼ੀਅਲ ਤਰੀਕਾ, ਤਾਂ ਸੀਜ਼ਨਿੰਗ ਹੁੰਦੀ ਆ।
ਹਾਂਜੀ।
ਅਸੀਂ ਸੀਜ਼ਨਿੰਗ ਅਸੀਂ ਨੈਚੁਰਲ ਤਰੀਕੇ ਨਾਲ ਸੁਕਾਉਂਦੇ ਜੀ, ਦੋ ਦੋ ਤਿੰਨ ਤਿੰਨ ਸਾਲ ਪੁਰਾਣੀ ਲੱਕੜ ਲਾਉਂਦੇ ਜੀ, ਚੀਰ ਕੇ ਰੱਖਦੇ ਹਾਂ ਜੀ।
ਅੱਛਾ, ਵੀ ਤੁਹਾਡਾ ਆਪਦਾ ਕੰਮ ਕਰਕੇ ਪਹਿਲਾਂ ਤੁਸੀਂ ਰੱਖ ਲੈਂਦੇ ਹੋ, ਉਸ ਤੋਂ ਬਾਅਦ ਨੈਚੁਰਲ ਤਰੀਕੇ ਨਾਲ ਸੁੱਕੀ ਵੀ ਲੱਕੜ ਲੱਗਦੀ ਹੈ।
ਹਾਂਜੀ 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 ਨੈਚੁਰਲ ਤਰੀਕੇ ਨਾਲ ਸੁੱਕਦੀ ਹੈ ਜੀ, ਇਹ 'ਚ ਨੁਕਸ ਨਹੀਂ ਪੈਂਦਾ ਜੀ ਕੱਲ੍ਹ ਨੂੰ।
ਇੱਕ ਇੱਕ ਸੁਭਾਸ਼ ਬਾਈ, ਤੁਸੀਂ ਤਾਂ ਆਪ ਬਣਾਉਂਦੇ ਆ, ਤੁਹਾਡਾ ਤਾਂ ਕੰਮ ਆ, ਬੈੱਡ ਬਣਦੇ ਤੁਹਾਡੇ ਕੋਲ, ਸਾਰਾ ਕੁਝ ਆਪ ਹੀ ਬਣੀ ਜਾਂਦਾ। ਇੱਥੇ ਆ ਦੇਖੋ ਬੈੱਡ ਬੁੱਡ ਬਣੀ ਜਾਂਦੇ ਆ। ਪਰ ਮੈਂ ਤੁਹਾਨੂੰ ਇੱਕ ਗੱਲ ਹੋਰ ਪੁੱਛਦਾ ਵੀ ਤੁਹਾਡੀ ਬਣੀ ਵੀ ਚੀਜ਼ ਦੀ ਫਿਰ ਤੁਸੀਂ ਜ਼ਿੰਮੇਵਾਰੀ ਕੀ ਰੱਖਦੇ ਆ? ਵੀ ਮੰਨ ਕੇ ਚਲੋ ਆਹ ਕੁਰਸੀ ਆ
ਸਾਡੀ ਜਿਵੇਂ ਟਾਹਲੀ ਦੀ ਕੁ- ਕੁਰਸੀ ਹੈ ਜਾਂ ਸਾਗਵਾਨ ਦਾ ਸੋਫਾ ਜੀ ਕੋਈ ਵੀ, ਇਹਨਾਂ ਸਾਡੀ ਪੱਚੀ ਪੱਚੀ ਸਾਲ ਦੀ ਗਾਰੰਟੀ ਹੈ ਜੀ।
ਜੀ, ਪੱਚੀ ਸਾਲ ਦੀ ਕਾਹਦੀ ਗਾਰੰਟੀ, ਮਤਲਬ ਕੀ ਹੋ ਗਿਆ ਪੱਚੀ ਸਾਲ?
ਘੁਣ ਲੱਗ ਜੇ ਜੀ, ਸਿਉਂਕ ਲੱਗ ਜੇ, ਸਾਡੀ ਫੁੱਲ ਗਾਰੰਟੀ ਆ। ਟਾਹਲੀ ਦੀ ਸਾਡੀ ਕੋਈ ਵੀ ਚੀਜ਼ ਬਣੀ ਵੀ ਲੈ ਜੇ ਜੀ ਗਾਹਕ ਦੇ ਵੀਹ ਸਾਲ ਨੂੰ ਪੱਚੀ ਸਾਲ ਨੂੰ ਲੱਗ ਜੇ ਸਾਡਾ।
ਅੱਛਾ, ਮੈਂ ਜਿਵੇਂ ਅੱਜ ਆਹ ਕੁਰਸੀ ਲੈ ਗਿਆ ਤੁਹਾਡੇ ਤੋਂ, ਇਹ ਟਾਹਲੀ ਦੀ ਬਣੀ ਵੀ ਆ, ਤਾਂ ਇਹ ਕੁਰਸੀ ਨੂੰ ਇੱਕੀਵੇਂ ਸਾਲ ਜਾ ਕੇ ਘੁਣ ਲੱਗ ਗਿਆ
ਹਾਂਜੀ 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 ਲੱਗਦਾ ਨਹੀਂ ਜੀ, ਜੇ ਲੱਗ ਕੇ ਸਾਡੀ ਆ।
ਤੇ ਇਹ ਤੁਹਾਡੀ ਆ, ਤੁਸੀਂ ਨਵੀਂ ਦਓਗੇ ਉਹਦੇ ਥਾਂ ਤੇ ਇੱਕੀਵੇਂ ਸਾਲ ਬਾਅਦ ਵੀ।
ਹਾਂਜੀ ਹਾਂਜੀ ਬਿਲਕੁਲ। ਹਾਂਜੀ ਹਾਂਜੀ
ਕਿਆ ਬਾਤ ਆ। ਤੇ ਜਿਹੜੀ ਦੀ ਪੋਲਿਸ਼ ਪੂਲਸ਼ ਖਰਾਬ ਹੋ ਗਈ?
ਪਾਲਿਸ਼ ਖਰਾਬ ਕੋਈ ਨਹੀਂ ਹੁੰਦੀ ਜੀ, ਬਹੁਤ ਵਧੀਆ। ਆਪਾਂ ਸਾਰੇ ਤੁਹਾਨੂੰ ਅੱਜ ਦਿਖਾਉਂਦੇ ਹਾਂ ਪਾਲਿਸ਼ ਮਟੀਰੀਅਲ ਵੀ, ਕੰਪਨੀਆਂ ਦਾ ਮਟੀਰੀਅਲ ਯੂਜ਼ ਕਰਦੇ ਹਾਂ ਸਾਰਾ ਅਸੀਂ, ਏਸ਼ੀਅਨ ਦਾ, ਸਿਰਕਾ ਦਾ, ਕੋਈ ਵੀ ਲੋਕਲ ਪ੍ਰੋਡਕਟ ਨਹੀਂ ਅਸੀਂ ਯੂਜ਼ ਕਰਦੇ।
ਹਾਂਜੀ ਜੀ ਜੀ
ਹਾਂ, ਜਿਵੇਂ ਆਹ ਸਾਡੇ ਕੋਲੇ ਆ ਦੇਖੋ, ਜਿਵੇਂ ਪੀ ਅ, ਜਿਹੜੇ ਆਪਣੇ ਆਹ ਕਾ ਸੋਫੇ ਆ, ਜਿਵੇਂ ਉੱਧਰ ਆਪਾਂ ਦੇਖੀ ਸੀ ਪਾਲਿਸ਼ ਹੋ ਰਿਹਾ, ਥੋੜ੍ਹਾ ਜਿਹਾ ਕੱਚਾ ਪਾਲਿਸ਼ ਹੋਈ ਵੀ ਆ ਇਸ ਟਾਈਮ, ਇਹਨੂੰ ਥੋੜ੍ਹਾ ਜਿਹਾ ਕੰਮ ਹੋਇਆ ਵਾ ਇਹਦੇ ਤੇ ਪਾਲਿਸ਼ ਦਾ।
ਜੀ ਹੂੰ ਹਾਂਜੀ ਜੀ
ਜਿਵੇਂ ਉਹ ਬਿਲਕੁਲ ਕੋਰਾ ਸੀਗਾ, ਇਹ ਵੀ ਉਹੀ ਆ ਮਹਾਰਾਜਾ ਟਾਈਪ ਸੈੱਟ ਹੈ, ਥੋੜ੍ਹਾ ਜਿਹਾ ਕਾਰਵਿੰਗ ਵਾਲਾ।
ਜੀ ਹਾਂਜੀ
ਹੁਣ ਇਹਨਾਂ ਤੇ ਅਸੀਂ ਪੀਜੂ ਪਾਲਿਸ਼ ਕਰਦੇ ਹਾਂ ਜੀ, ਏਸ਼ੀਅਨ ਕੰਪਨੀ ਦੀ। ਹਾਂਜੀ, ਕੋਈ ਵੀ ਯਾਨੀ ਕਿ ਲੋਕਲ ਪ੍ਰੋਡਕਟ ਨਹੀਂ ਸਾਡੇ ਯੂਜ਼ ਹੁੰਦਾ, ਏਸ਼ੀਅਨ ਕੰਪਨੀ ਦੀ ਪਾਲਿਸ਼ ਯੂਜ਼ ਹੁੰਦੀ ਹੈ ਜਾਂ ਸਿਰਕਾ ਦੀ ਯੂਜ਼ ਹੁੰਦੀ ਹੈਗੀ।
ਜੀ। ਹੂੰ ਅਕਸਰ ਛੱਬੀ ਸਤਾਈ
ਜਿਹੜੀ ਪੀਜੂ ਪਾਲਿਸ਼ ਹੁੰਦੀ ਹੈ ਉਹ ਏਸ਼ੀਅਨ ਦੀ ਯੂਜ਼ ਹੁੰਦੀ ਹੈ ਜੀ। ਜਿਹੜੀ ਮੈਲਾਮਾਈਨ ਹੁੰਦੀ ਹੈ, ਥੋੜ੍ਹਾ ਜਿਹਾ ਘੱਟ ਰੇਂਜ ਵਾਲੀ ਪ੍ਰੋਡਕਟ ਦੇ ਉੱਤੇ ਮੈਲਾਮਾਈਨ ਪਾਲਿਸ਼ ਹੁੰਦੀ ਹੈ, ਉਹ ਸਾਰੀ ਸਿਰਕਾ ਦੀ ਯੂਜ਼ ਹੁੰਦੀ ਹੈ।
ਹੂੰ
ਅੰਦਰ ਪਾਲਿਸ਼ ਕੀਤਾ ਹੋਇਆ ਪਿਆ, ਉਹ ਅੰਦਰ ਦਿਖਾਉਂਦਾ ਤੁਹਾਨੂੰ।
ਅੰਦਰ ਆ ਜਾਓ
ਹਾਂ, ਜਿਵੇਂ ਆਹ ਸੈੱਟ ਹੈ ਜੀ, ਇਹ ਸਾਡਾ ਟਾਹਲੀ 'ਚ ਤਿਆਰ ਕੀਤਾ ਹੋਇਆ।
ਜੀ। ਅੱਛਾ, ਇਹਦੇ ਇਸ ਤੋਂ ਬਾਅਦ ਜਿਹੜੀ ਗੱਦੀ ਗੁੱਦੀ ਲੱਗੂਗੀ ਬਾਈ ਫਿਰ ਉਹ
ਹਾਂਜੀ ਹਾਂਜੀ ਉਹ ਵੀ ਉੱਥੇ ਵੀ ਚੱਲਾਂਗੇ ਆਪਾਂ, ਉਹ ਦੂਜੀ ਫੈਕਟਰੀ 'ਚ ਹੈ। ਜਿਵੇਂ ਆਹ ਟਾਹਲੀ ਦਾ ਡਾਈਨਿੰਗ ਟੇਬਲ ਸਾਡਾ ਪਾਲਿਸ਼ ਕਰਕੇ ਰੱਖਿਆ ਹੋਇਆ, ਦੇਖੋ ਚਮਕ ਦੇਖੋ।
ਜੀ।
ਹੁਣ ਇੱਥੇ ਕੋਈ ਲਾਈਟ ਨਹੀਂ, ਨੈਚੁਰਲ ਚਮਕ ਹੈ ਜੀ। ਦੇਖੋ, ਇੱਕ ਤਾਂ ਹੁੰਦਾ ਨਾ ਜੀ ਲਾਈਟਾਂ ਦੀ ਚਮਕ, ਸਾਡਾ ਨੈਚੁਰਲ ਚਮਕ ਹੈ, ਇੱਥੇ ਕੋਈ ਲਾਈਟ ਨਹੀਂ ਹੈਗੀ, ਕੁਝ ਨਹੀਂ।
ਸੁਭਾਸ਼ ਬਾਈ, ਉਸ ਤੋਂ ਬਾਅਦ ਇਹ ਇਹਨਾਂ ਦੇ ਗੱਦੀਆਂ ਲੱਗਣ ਵਾਸਤੇ?
ਹਾਂਜੀ, ਹੁਣ ਹੁਣ ਆਪਣੀ ਦੂਜੀ ਫੈਕਟਰੀ 'ਚ ਆ ਜਾਂਦੇ ਜੀ। ਉਸ ਤੋਂ ਬਾਅਦ ਫਰੇਮ ਉਧਰਲੀ ਫੈਕਟਰੀ 'ਚ ਤਿਆਰ ਹੋ ਕੇ ਇੱਧਰ ਗੱਦੀਆਂ ਲੱਗਦੀਆਂ, ਕੱਪੜਾ ਗੱਦੀ ਦਾ ਸਾਰਾ ਕੰਮ ਇੱਥੇ ਹੁੰਦਾ ਗਾ।
ਹਾਂ ਜੀ। ਜਿਹੜੀ ਜਿਹੜਾ ਜਿਹੜਾ ਬਾਈ ਆਹ ਕੱਪੜਾ ਲੱਗਦਾ, ਇਹ ਕੱਪੜਾ ਮਤਲਬ ਕਿਸ ਤਰ੍ਹਾਂ ਦਾ ਕੱਪੜਾ, ਮਤਲਬ ਫੈਕਟਰੀ ਹੈ ਤੁਹਾਡੀ ਤਾਂ ਕਿਸ ਤਰ੍ਹਾਂ ਦਾ ਕੱਪੜਾ ਵਰਤਦਾ?
ਟੋਟਲੀ ਪ੍ਰੋਡਕਸ਼ਨ ਆਪਣੇ ਆਪ ਦੇ ਅੰਦਰ ਹੀ ਹੁੰਦੀ, ਤੁਹਾਨੂੰ ਮੈਂ ਪਹਿਲਾਂ ਵੀ। ਹਾਂਜੀ ਹਾਂਜੀ ਅਲੱਗ-ਅਲੱਗ ਰੇਂਜ ਦੇ ਸਾਰੇ ਲੱਗਦੇ ਆ ਜੀ ਕੱਪੜਾ, ਬਹੁਤ ਬੈਸਟ ਕੁਆਲਿਟੀ ਦਾ, ਜਿਵੇਂ ਪੂਰਾ ਮੋਟਾ ਪੰਜ ਸੌ ਜੀ ਐਸ ਐਮ ਦਾ ਕੱਪੜਾ ਲੱਗ ਰਿਹਾ ਜੀ ਇਹ।
ਜੀ ਜੀ।
ਤੇ ਜਿਹੜੀ ਜਿਹੜੀ ਬਾਈ ਆਹ ਫੋਮ ਆ, ਇਹਦੀ ਬੈਠਣ ਬੂਠਣ ਦੀ ਕੀ ਜ਼ਿੰਮੇਵਾਰੀ?
ਕੱਪੜਾ ਤੁਸੀਂ ਦੇਖ ਸਕਦੇ ਹੋ। ਹਾਂਜੀ, ਫੁੱਲ ਗਾਰੰਟੀ ਹੁੰਦੀ ਹੈ ਜੀ, ਪੰਜ ਸਾਲ ਦੀ ਆਪਣੇ ਰਿਟਰਨ ਗਾਰੰਟੀ ਦਿੰਦੇ ਆ। ਵੈਸੇ ਆਪਣਾ ਸੋਫਾ ਕੋਈ ਵੀ ਪੰਦਰਾਂ ਵੀਹ ਸਾਲ ਤੋਂ ਘੱਟ ਮਰਦਾ ਹੀ ਨਹੀਂ ਹੈਗਾ ਜੀ।
ਜਿਵੇਂ ਮੰਨ ਕੇ ਚੱਲੋ ਵੀ ਆਹ ਆਹ ਇਹ ਬੈਠੂਗੀ ਤਾਂ ਨਹੀਂ, ਖਤਮ ਤਾਂ ਨਹੀਂ ਹੋਊਗੀ
ਨਾ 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 ਨਹੀਂ, ਕੋਈ ਸੋਫਾ ਤੁਹਾਡਾ ਸਾਡਾ ਗੱਦੀ ਕਿਸੇ ਦੀ ਸੋਫੇ ਦੀ ਫੁੱਲ ਗਾਰੰਟੀ ਰਹਿੰਦੀ ਹੈ ਜੀ, ਪੰਜ ਸਾਲ ਦੀ ਹਰ ਸੋਫੇ ਦੀ ਸਾਡੀ ਗਾਰੰਟੀ ਰਹਿੰਦੀ ਹੈਗੀ।
ਵੀ, ਮਤਲਬ ਕੋਈ
ਬਾਕੀ ਪੰਦਰਾਂ ਪੰਦਰਾਂ ਸਾਲ ਨਹੀਂ ਗੱਦੀ ਬਹਿ- ਬਹਿੰਦੀ ਜੀ, ਪੰਜ ਸਾਲ ਤਾਂ ਗਾਰੰਟੀ ਦੇਣ ਚ ਆ ਜਾਂਦਾ।
ਜੀ।
ਜਿਹੜਾ ਐਕਚੁਅਲੀ ਲਾਈਫ ਇਹਦੀ ਪੰਦਰਾਂ ਸਾਲ ਹੈ ਮਿਨੀਮਮ, ਪੰਦਰਾਂ ਤੋਂ ਵੀਹ ਸਾਲ ਲਾਈਫ ਹੈਗੀ ਆ।
ਅਸ ਅਸ ਅਸਲ ਦੇ ਵਿੱਚ ਦੁਕਾਨਦਾਰ ਓਨੇ ਕੁ ਓਨੇ ਕੁ ਸਾਲਾਂ ਦੀ ਕੋਈ ਗਾਰੰਟੀ ਦਿੰਦਾ ਵੀ ਜਿੰਨੇ ਸਾਲਾਂ 'ਚ ਉਹਨੂੰ ਪਤਾ ਹੀ ਹੋਵੇ ਇੰਨੇ ਸਾਲ ਤਾਂ ਮੈਂ ਬਦਲਣਾ ਹੀ ਨਹੀਂ, ਕਿਸੇ ਵੀ ਹਾਲਤ 'ਚ ਮੈਂ ਬਦਲ ਕੇ ਦੇਵਾਂ ਹੀ ਨਾ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਬਿਲਕੁਲ। ਗਾਰੰਟੀ ਤਾਂ ਇੱਕ ਫਾਰਮੈਲਿਟੀ ਦੇ ਤੌਰ ਤੇ ਜੀ, ਪੰਦਰਾਂ ਸਾਲ ਦੀ ਵੀ ਗਾਰੰਟੀ ਦੇ ਦਈਏ ਤਾਂ ਵੀ ਨਹੀਂ। ਚੇਅਰ ਦੇ ਆ ਇੱਥੇ ਕੱਪੜਾ ਲੱਗ ਰਿਹਾ ਜੀ, ਇੱਧਰ ਦੇਖੋ,
ਹਾਂ, ਆਹ ਫੋਮਿੰਗ ਹੋ ਗਈ
ਇੱਧਰ ਕੱਪੜਾ ਲੱਗ ਗਿਆ ਜੀ,
ਤੇ ਇੱਧਰ
ਉਸੇ ਚੇਅਰ ਦੇ ਉੱਤੇ ਕੱਪੜਾ ਲੱਗ ਰਿਹਾ ਹੁਣ।
ਲੈ ਵੀ ਆਪਾਂ ਆ ਗਏ ਹੁਣ ਆਊਟਲੈਟ ਦੇ ਵਿੱਚ। ਇੱਥੇ ਬਣੇ ਪਏ ਆ ਸਾਰੇ ਸੋਫੇ ਵਗੈਰਾ। ਆਹ ਆਹ ਸੋਫਾ ਬਾਈ ਬਹੁਤ ਸੋਹਣਾ ਯਾਰ, ਮਤਲਬ ਬੈੱਡ ਵੀ ਬਣਦਾ ਇਹ ਨਾਲ?
ਇਹ ਸੋਫਾ ਕਮ ਬੈੱਡ ਹੈ ਜੀ ਇਹ। ਹਾਂਜੀ ਹਾਂ, ਬੈੱਡ ਆਪਾਂ ਤੁਹਾਨੂੰ ਬਣਾ ਕੇ ਦਿਖਾਉਂਦੇ ਹਾਂ। ਆਹ ਲਓ,
ਅੱਛਾ
ਇਹ ਆਹ ਲਓ ਜੀ, ਇੱਕ ਬੈੱਡ ਬੈੱਡ ਇੱਕ ਸਕਿੰਟ 'ਚ ਤਿਆਰ ਹੋ ਜਾਂਦਾ ਜੀ। ਇਹ 'ਤੇ ਦੋ ਬੰਦੇ ਆਰਾਮ ਨਾਲ ਸੋ ਸਕਦੇ ਆ। ਇਹਦੇ ਵਿੱਚ ਆਪਾਂ ਸਟੋਰੇਜ ਵੀ ਬਣਾਈ ਵੀ ਹੈ।
ਅੱਛਾ,
ਇਹਦੇ ਵਿੱਚ ਬੰਦਾ ਕੰਬਲ, ਰਜਾਈ, ਪਿੱਲੋ ਆਪਣੇ ਸਟੋਰ ਕਰ ਸਕਦਾ।
ਹੂੰ
ਤੇ ਇੱਕ ਸਕਿੰਟ 'ਚ ਹੀ ਆਪਾਂ ਇਹਨੂੰ ਬੈੱਡ ਤੋਂ ਦੁਬਾਰੇ ਸੋਫੇ 'ਚ ਬਦਲ ਸਕਦੇ ਹਾਂ।
ਯਾਰ ਆਹ ਜੁਗਾੜ ਲੋਟ ਆ ਪ੍ਰੀਤ ਓਏ।
ਨਾਲੇ ਬਹੁਤ ਹੀ ਵਧੀਆ ਮਸ਼ੀਨ ਲਗਾਈ ਵੀ ਹੈ ਜੀ, ਜਿਹਦੇ ਵਿੱਚ ਕੋਈ ਕੰਪਲੇਂਟ ਹੀ ਨਹੀਂ ਆਉਂਦੀ ਜੀ ਬੰਦੇ ਨੂੰ।
ਹੂੰ ਅੱਛਾ,
ਹਾਂਜੀ ਹਾਂਜੀ, ਕਦੇ ਕੰਪਲੇਂਟ ਨਹੀਂ। ਇਹਦੇ ਹੈਡਰੈਸਟ ਵੀ ਐਡਜਸਟੇਬਲ ਹੈ ਜੀ, ਇਹਨੂੰ ਆਪਾਂ ਫੋਲਡ ਵੀ ਕਰ ਸਕਦੇ ਹਾਂ, ਹਾਈ ਬੈਕ ਵੀ ਕਰ ਸਕਦੇ ਹਾਂ।
ਆ ਯਾਰ ਮੈਨੂੰ ਦੁਬਾਰਾ ਦੱਸੀ ਮਾੜਾ ਜਿਹਾ।
ਹਾਂਜੀ ਹਾਂਜੀ, ਖਿੱਚੋ ਜੀ।
ਆਏ
ਹਾਂਜੀ ਹਾਂਜੀ, ਉੱਪਰ ਚੱਕ ਕੇ ਬਸ ਇਹਨੂੰ ਇੱਥੋਂ ਮਾੜਾ ਜਿਹਾ ਦੱਬੋ ਜੀ, ਬਸ
ਹਟੇ ਮਿਟੇ ਲੈ, ਚਲੋ ਬਾਈ ਆਏ ਪੈ ਗਏ।
ਇੱਧਰ ਨੂੰ ਲੇਟ ਸਕਦੇ ਹਾਂ ਜੀ ਇਹਨੂੰ ਆਪਾਂ।
ਐਸ ਲੋਟ ਤਾਂ ਭਾਵੇਂ ਪੰਜ ਬੰਦੇ ਪੈ ਜਾਣ। ਹੈਂ, ਉਸ ਲੋਟ
ਜਿਵੇਂ ਆਪਾਂ ਸਾਹਮਣੇ ਐਲ ਸੀ ਡੀ ਲੱਗੀ ਟੀ ਵੀ ਦੇਖਣਾ ਜੀ, ਇੱਦਾਂ ਸਿੱਧਾ ਲ- ਲੱਤਾਂ ਪਸਾਰ ਕੇ। ਹਾਂਜੀ ਹਾਂਜੀ
ਹਾਂ, ਆ ਆ ਆ ਸੇ ਦੋ ਆ ਹੈਗੇ ਆ ਨਾਲ।
ਹਾਂਜੀ ਹਾਂਜੀ, ਬਿਲਕੁਲ।
ਇਹ ਯਾਰ ਪ੍ਰੀਤ ਕਮਾਲ ਦੀ ਚੀਜ਼ ਆ। ਹੈਂ, ਤੇ ਇਹਨੂੰ ਬੰਦ ਕਿਵੇਂ ਕਰਨਾ?
ਬਸ ਇਦਾਂ ਹੀ ਚੱਕੋ ਜੀ ਮਾੜਾ ਜਿਹਾ, ਨਾਲ ਦੀ ਨਾਲ ਹੀ ਹੋ ਜਾਣਾ।
ਅੱਛਾ,
ਆਟੋਮੈਟਿਕ ਮਸ਼ੀਨ ਹੀ ਹੈ ਜੀ, ਆਪਣੇ ਆਪ ਹੀ ਹੋ ਜਾਂਦਾ ਬਸ।
ਚਲੋ ਬਾਈ ਆ ਜਾਓ। ਸੁਭਾਸ਼ ਬਾਈ, ਆ ਤਾਂ ਕਮਾਲ ਹੋ ਗਈ।
ਹਾਂਜੀ, ਆਹ ਵੀ ਸੋਫਾ ਕਮ ਬੈੱਡ ਹੈ ਜੀ।
ਆ ਜਾ ਆ ਜਾ ਆ ਜਾ ਆ ਜਾ।
ਹਾਂ
ਅੱਛਾ, ਆ ਵੀ ਸੋਫਾ ਕਮ ਬੈੱਡ।
ਹਾਂਜੀ ਹਾਂਜੀ, ਇਹ ਵੀ ਸੋਫਾ ਕਮ ਬੈੱਡ ਹੈ ਜੀ।
ਅੱਛਾ, ਇਹ ਹੋਰ ਹਿਸਾਬ ਚ ਕੰਮ ਆ।
ਹਾਂਜੀ, ਇਹ ਹੋਰ ਸਿਸਟਮ ਹੈ ਜੀ, ਉਹ ਹੋਰ ਸਿਸਟਮ ਜੀ। ਆਹ ਲਓ, ਇਹ ਵੀ ਬੈੱਡ ਤਿਆਰ ਹੈ ਜੀ।
ਚਲੋ ਬਾਈ ਪ੍ਰੀਤ, ਆਹ ਬਾਹਲੀ ਕੰਮ ਦੀ ਚੀਜ਼ ਆ ਓਏ। ਹੈਂ, ਤੇ ਘਰ ਇਕੱਠਾ
ਹਾਂਜੀ ਹਾਂਜੀ, ਪੂਰਾ ਬੰਦਾ ਆਰਾਮ ਨਾਲ ਸੋ ਸਕਦਾ ਜੀ, ਆਰਾਮ ਨਾਲ ਦੋ ਤਿੰਨ ਬੰਦੇ ਆਰਾਮ ਨਾਲ ਸੋ ਸਕਦੇ।
ਕਰਿਓ, ਇਕੱਠਾ ਕਰਿਓ।
ਲਓ ਜੀ,
ਲੈ ਬਈ, ਮੰਨ ਲਾ ਡਾਇਰੈਕਟ ਫੈਕਟਰੀ ਚ ਆ ਨਾਲੇ। ਇਹ ਲੈ ਸੋਲ ਆ ਕੀ ਬਣ ਗਿਆ ਇੱਕ ਮਿੰਟ ਚ।
ਕਿੰਨਾ ਲੰਮਾ ਹਨਾ।
ਹੂੰ, ਆਹ ਚੀਜ਼ ਕੰਮ ਦੀ ਆ, ਆ ਵੀ ਐਂ ਬਣ ਜਾਂਦਾ ਯਾਰ।
ਇਹ ਵੀ ਬੈ ਹਾਂਜੀ, ਇਹ ਦੀਵਾਨ ਕਮ ਬੈੱਡ ਹੈ ਜੀ।
ਤੇ ਆਹਾ ਇਹ ਦੀਵਾਨ ਤੇ ਕਮ ਬੈੱਡ। ਆ ਜਾ ਆ ਜਾ, ਲੈ ਕਰ ਗੱਲ
ਹਾਂਜੀ ਹਾਂਜੀ, ਇੱਕ ਸੋਫਾ ਕਮ ਬੈੱਡ ਤੁਹਾਨੂੰ ਹੁਣ ਹੋਰ ਦਿਖਾਉਂਦੇ ਆ।
ਹੋਰ ਦਿਖਾ ਦੇ। ਆ ਜਾ।
ਇੱਕ ਆਹ ਵੀ ਸੋਫਾ ਕਮ ਬੈੱਡ ਹੈ ਜੀ।
ਸਾਰੇ ਖੋਲਦੇ ਵੀ ਅੱਡ ਅੱਡ ਡਿਜ਼ਾਈਨਾਂ ਨਾਲ?
ਹਾਂਜੀ ਹਾਂਜੀ, ਸਭ ਅਲੱਗ-ਅਲੱਗ ਤਰੀਕਿਆਂ ਨਾਲ ਖੁੱਲਦੇ ਆ ਜੀ। ਪਿੱਲੋ ਚੱਕ ਦੋ ਜੀ, ਤਿੰਨ ਜਾਣੇ ਚਾਰ ਜਾਣੇ ਜਿਵੇਂ ਮਰਜ਼ੀ ਸੋ ਜਾਓ।
ਲਓ ਜੀ, ਕਰ ਗੱਲ ਪ੍ਰੀਤ। ਇਹਨੂੰ ਕਹਿੰਦੇ ਰਾਮਪੁਰੇ ਵਾਲੇ ਸੇਠ।
ਪਿੱਲੋ ਲਗਾਓ,
ਹੈਂ, ਲਓ ਜੀ,
ਇੱਕ ਮਿੰਟ 'ਚ ਹੀ ਬੈੱਡ ਤਿਆਰ ਹੈ ਜੀ। ਲੋ, ਇੱਕ ਮਿੰਟ 'ਚ ਹੀ ਸੋਫਾ ਤਿਆਰ ਹੈ। ਹਾਂ,
ਤੇ ਹੈ ਵੀ ਜਾਇਜ਼ ਰੇਟਾਂ 'ਚ ਹੀ ਆ, ਜਾਇਜ਼ ਰੇਟਾਂ 'ਚ ਹੀ ਆ ਗੱਲ।
ਬਿਲਕੁਲ ਜਾਇਜ਼ ਰੇਟਾਂ 'ਚ ਹੈ ਜੀ, ਆਮ ਤੁਸੀਂ ਇਹ ਵੱਡੇ ਸ਼ਹਿਰਾਂ 'ਚ ਇਹੀ ਸੋਫਾ ਕਮ ਬੈੱਡ ਖਰੀਦੋਗੇ ਪੈਂਤੀ ਪੈਂਤੀ ਹਜ਼ਾਰ ਦਾ ਜੀ।
ਹਾਂ,
ਆਪਣਾ ਰੇਟ ਹੈ ਸਿਰਫ ਚੌਵੀ ਹਜ਼ਾਰ ਰੁਪਇਆ ਜੀ।
ਚੱਕੋ ਜੀ, ਚੌਵੀ ਹਜ਼ਾਰ 'ਚ ਹੀ ਮਿਲ ਜਾਣਾ ਤੁਹਾਨੂੰ।
ਹਾਂਜੀ ਹਾਂਜੀ, ਕੋਈ ਪੈਂਤੀ ਹਜ਼ਾਰ ਨਹੀਂ ਜੀ।
ਹਾਂ ਆ ਅੱਛਾ, ਆ ਵੀ ਸੋਫਾ, ਇਹ ਇਹ ਸੇਮ ਥਿੰਗ ਹੀ ਆ, ਉਹੀ ਚੀਜ਼ ਆ, ਪਰ ਇਹ ਉਦੋਂ ਵੱਡਾ ਹਨਾ।
ਇਹ ਵੀ ਸੋਫਾ ਕਮ ਬੈੱਡ ਹੀ ਹੈ ਜੀ। ਹਾਂਜੀ ਹਾਂਜੀ, ਇਹ ਜਿਹੜਾ ਹਾਂਜੀ ਹਾਂਜੀ ਹਾਂਜੀ, ਲੈਂਥ ਵਧਾਈ ਵੀ ਹੈ। ਇਹ ਕਸਟਮਾਈਜ਼ ਕੀਤਾ ਜੀ ਸਪੈਸ਼ਲ, ਕਿਸੇ ਕਸਟਮਰ ਨੇ ਆਪਣੇ ਰੂਮ ਦੇ ਸਾਈਜ਼ ਮੁਤਾਬਕ ਬਣਵਾਇਆ ਜੀ।
ਹੂੰ ਤੇ ਆਪਾਂ ਤਾਂ ਲਈਏ ਹੋਰ ਵੀ ਮਾੜਾ ਜੀ ਕੋਈ ਆਈਟਮਾਂ ਦਿਖਾ ਦਈਏ। ਸੁਭਾਸ਼ ਭਾਈ, ਇੱਕ ਤੁਸੀਂ ਕੀ ਕਹਿੰਦੇ ਸੀ ਵੀ ਤੁਹਾਡੇ ਕੋਲੇ ਕੀ ਆ ਹੋਰ?
ਹਾਂਜੀ, ਜਿੱਦਾਂ ਹਾਂਜੀ, ਜਿਵੇਂ ਆਪਾਂ ਡਾਈਨਿੰਗ ਸੈੱਟ ਉਧਰ ਦੇਖੇ ਸੀ ਜੀ ਪਾਲਸ਼ ਹੁੰਦੇ, ਇਹ ਕੰਪਲੀਟ ਹੋ ਕੇ ਸ਼ੋਰੂਮ 'ਚ ਆ ਗਏ ਜੀ, ਦੇਖੋ।
ਹਾਂਜੀ ਹਾਂਜੀ,
ਠੀਕ ਹੈ ਨਾ ਜੀ?
ਆ ਆ ਕੰਪਲੀਟ ਹੋ ਗਿਆ, ਆਪਣੇ ਕੋਲੇ ਆ ਚੁੱਕਿਆ ਜੀ।
ਹਾਂਜੀ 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 ਹਾਂਜੀ। ਬਾਕੀ ਕੁਆਲਿਟੀ, ਹਰ ਪ੍ਰੋਡਕਟ ਦੀ ਕੁਆਲਿਟੀ ਬਹੁਤ ਬੈਸਟ ਰਹੇਗੀ ਜੀ।
ਜੀ।
ਘੱਟੋ ਘੱਟ ਲਾਈਫ ਆਪਣੇ ਫਰਨੀਚਰ ਦੀ ਪੰਦਰਾਂ ਤੋਂ ਵੀਹ ਸਾਲ, ਪੱਚੀ ਸਾਲ ਤੱਕ ਲਾਈਫ ਚੱਲੇਗੀ ਜੀ।
ਆ ਚਾਹੀਦਾ ਵੀ ਆ ਯਾਰ, ਜਿਹਨੇ ਲੈਣਾ ਹੋ ਸਾਰੇ ਬਾਰ-ਬਾਰ ਤਾਂ ਲਿਆ ਵੀ ਨਹੀਂ ਜਾਂਦਾ, ਦੋ ਦੋ ਸਾਲਾਂ ਬਾਅਦ
ਹਾਂਜੀ ਹਾਂਜੀ ਹਾਂ ਹਾਂਜੀ ਹਾਂਜੀ। ਬਾਕੀ ਬਹੁਤ ਹੀ ਰੀਜ਼ਨੇਬਲ ਰੇਟਾਂ ਦੇ ਵਿੱਚ ਵੀ।
ਜੀ। ਆਜੋ ਆਪਾਂ ਹੋਰ ਵੀ ਦਿਖਾਉਂਦੇ ਆ ਤੁਹਾਨੂੰ ਯਾਰ।
ਹਾਂਜੀ ਹਾਂਜੀ
ਫੈਕਟਰੀ ਆ ਤਾਂ ਫਿਰ ਮਾਲ ਵੱਧ ਬਣਦਾ ਹੀ ਆ। ਨਾ ਘੁੰਮਦੇ ਘੁੰਮਦੇ ਸ਼ੋਰੂਮ ਨਾ ਥੱਕ ਜਾਓਗੇ, ਥੱਕ, ਇੰਨਾ ਵੱਡਾ ਸ਼ੋਰੂਮ ਆ, ਕਈ ਪਾਰਟਾਂ ਦੇ ਵਿੱਚ ਆ।
ਹਾਂਜੀ
ਪਰ ਮੈਂ ਤੁਹਾਨੂੰ ਕੁਛ ਨਾ ਕੁਛ ਚੀਜ਼ਾਂ ਤੁਹਾਨੂੰ ਸੌਖੇ ਕਰਨ ਵਾਸਤੇ ਦਿਖਾ ਰਿਹਾ। ਆ ਗਿਆ ਬਾਈ ਕਾਰਵਿੰਗ ਵਾਲਾ ਸੋਫਾ,
ਹਾਂਜੀ। ਜਿਹੜਾ ਆਪਾਂ ਕਾਰਵਿੰਗ ਵਾਲਾ ਜਿਹੜਾ ਪਹਿਲਾਂ ਕੱਚਾ ਵੀ ਦੇਖਿਆ ਸੀ, ਫਿਰ ਪਾਲਿਸ਼ ਹੁੰਦਾ ਵੀ ਦੇਖਿਆ, ਹੁਣ ਇਹ ਕੰਪਲੀਟ ਹੋ ਕੇ ਜਿੱਦਾਂ ਸ਼ੋਰੂਮ ਦੇ ਵਿੱਚ ਲੱਗ ਗਿਆ।
ਇਹ ਲੱਗ ਗਿਆ ਇੱਥੇ
ਇਹ 'ਚ ਗੋਲਡਨ ਮੈਟੈਲਿਕ ਪਾਲਿਸ਼ ਹੋਈ ਵੀ ਹੈ ਜੀ, ਏਸ਼ੀਅਨ ਕੰਪਨੀ ਦੀ ਪੀਜੂ ਪਾਲਿਸ਼ ਹੈ ਜੀ ਇਹ।
ਜੀ। ਅੱਛਾ, ਇਹ ਏਸ਼ੀਅਨ, ਪਰ ਜੇ ਕੋਈ ਗਾਹਕ ਚਾਹਵੇ, ਜੇ ਜੇ ਕੋਈ ਗਾਹਕ ਚਾਹਵੇ ਵੀ ਮੈਨੂੰ ਸੁਭਾਸ਼ ਬਾਈ ਆਹ ਨਹੀਂ ਚਾਹੀਦਾ, ਮੈਨੂੰ ਹੋਰ ਰੰਗ ਚਾਹੀਦਾ ਕੋਈ, ਤਾਂ ਉਹਦੇ 'ਚ ਹੋਰ ਮਿਲ ਜੂਗਾ ਕੋਈ?
ਗੋਲਡਨ ਪੀਜੂ ਡਿੱਕੋ ਹੋਇਆ ਹੋਇਆ ਜੀ ਇਹ। ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਬਿਲਕੁਲ। ਤੁਹਾਨੂੰ ਆਪਾਂ ਫਿਰ ਕੱਪੜੇ ਦੇ ਸ਼ੇਡ ਵੀ ਦਿਖਾਵਾਂਗੇ।
ਹਾਂਜੀ ਵੀ।
ਹਾਂ, ਉਹ 'ਚ ਆਪਣੇ ਕੋਲੇ।
ਅੱਛਾ, ਜੇ ਕੋਈ ਚਾਹਵੇ ਕੱਪੜਾ ਵੀ ਬਦਲ ਸਕਦਾ, ਤੇ ਜੇ ਕੋਈ ਚਾਹਵੇ ਤਾਂ ਆਹ ਪੀਯੂ ਪੋਲਸ ਦਾ ਵੀ ਕਲਰ ਚੇਂਜ ਕਰ ਸਕਦਾ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਬਿਲਕੁਲ। ਹਾਂ ਹਾਂਜੀ ਹਾਂਜੀ, ਇਹਦੀਆਂ ਵੀ ਆਪਾਂ ਫਾਈਲਾਂ ਦਿਖਾਉਂਦੇ ਹਾਂ ਤੁਹਾਨੂੰ।
ਹਾਂਜੀ, ਆਹ ਦੇਖੀ, ਆਹ ਕਿੰਨਾ ਸੋਹਣਾ ਬਣਿਆ ਪਿਆ
ਉਹ ਫੋਲਡਰ ਲਈ ਚੱਕੇ ਫੋਲਡਰ
ਇਹ, ਆਹ ਆਹ ਬਹੁਤ ਸੋਹਣਾ ਬਣਿਆ ਪਿਆ। ਆਹ ਗਾਹਕ ਲਈ ਦੇਣ ਲਈ ਹੈ ਜਾਂ ਕਿਸੇ ਨੇ ਬਣਾਇਆ ਹੋਇਆ ਸਾਈ ਤੇ?
ਨਹੀਂ, ਇਹ ਕਿਸੇ ਦਾ ਸਾਈਜ਼ ਦਾ ਜੀ। ਬਾਕੀ ਹਾਂਜੀ ਹਾਂਜੀ, ਬਾਕੀ ਇਹ ਸੋਫੇ ਨਾ ਜਿਹੜੇ ਤੁਸੀਂ ਆਮ ਵੱਡੇ ਸ਼ਹਿਰਾਂ ਦੇ ਵਿੱਚ ਕਿਤੇ ਜਿੱਥੇ ਜਿਹੜੇ ਮੰਨ ਕੇ ਚਲੋ ਸਾਡੇ ਲੋਕਾਂ ਤੋਂ ਹੋਲਸੇਲ ਦੇ ਵਿੱਚ ਲੈ ਕੇ ਜਾਂਦੇ ਆ, ਉੱਥੇ ਜਾ ਕੇ ਇਹੀ ਚੀਜ਼ਾਂ ਤੁਹਾਨੂੰ ਮਿਲਣਗੀਆਂ ਵੀਹ ਹਜ਼ਾਰ ਰੁਪਏ ਸੀਟ, ਪੱਚੀ ਹਜ਼ਾਰ ਰੁਪਏ ਸੀਟ, ਪੈਂਤੀ ਹਜ਼ਾਰ ਰੁਪਏ ਸੀਟ।
ਅੱਛਾ, ਇਹ ਮਤਲਬ ਕਿਸੇ ਗਾਹਕ ਦਾ। ਅੱਛਾ ਜੀ,
ਸਾਡੇ ਕੋਲੇ ਸਿਰਫ ਹੀ ਬਾਰਾਂ ਹਜ਼ਾਰ ਰੁਪਏ ਪਰ ਸੀਟ ਤੋਂ ਸੋਫਾ ਸ਼ੁਰੂ ਹੈ ਜੀ, ਸਾਗਵਾਨ ਦਾ, ਨਾਲੇ ਐਮਪੀ ਦੀ ਸਾਗਵਾਨ ਲਾ ਕੇ। ਚਾਹੇ ਬੰਦਾ ਆਪਦੀ ਤਸੱਲੀ ਕਰਕੇ ਫੇਰ ਪਾਲਸ਼ ਕਰਾਵੇ ਜੀ, ਬਣਦਾ ਦੇਖ ਲਵੇ, ਸਾਨੂੰ ਕੋਈ ਦਿੱਕਤ ਨਹੀਂ।
ਮਤਲਬ ਬਾਰਾਂ ਹਜ਼ਾਰ ਰੁਪਏ ਤੋਂ ਸਟਾਰਟ ਆ ਜੇ, ਬਾਰਾਂ ਪਰ ਸੀਟ ਦੇ ਹਿਸਾਬ ਨਾਲ।
ਸਟਾਰਟ, ਹਾਂਜੀ ਹਾਂਜੀ, ਪਰ ਸੀਟ ਦੇ ਹਿਸਾਬ ਨਾਲ ਜਿੰਨੀਆਂ ਮਰਜ਼ੀ ਸੀਟਾਂ ਤਿਆਰ ਕਰਵਾ ਲਵੇ ਕਸਟਮਰ ਆਪਦੇ ਡਰਾਇੰਗ ਰੂਮ ਦੇ ਹਿਸਾਬ ਨਾਲ।
ਠੀਕ ਆ, ਮਤਲਬ ਇਹਨੂੰ ਦੋ ਸੀਟਾਂ ਮੰਨਦੇ ਆਪਾਂ,
ਹਾਂਜੀ, ਇਹ ਦੋ ਸੀਟਾਂ ਜੀ।
ਇਹਨੂੰ ਦੋ ਸੀਟਾਂ ਮੰਨਦੇ ਆ ਤੁਸੀਂ। ਤੇ ਆਹ ਆਹ ਬੈੱਡ ਆਹ ਬੈੱਡ ਜੀ
ਹਾਂਜੀ, ਇਹ ਟਾਹਲੀ ਦੇ ਬੈੱਡ ਹੈ ਜੀ, ਟੋਟਲੀ ਟਾਹਲੀ ਦਾ ਕੰਮ ਹੋਇਆ ਵਾ ਸਾਰੇ ਚਾਰੋਂ ਸਾਈਡ ਇਹਦੇ ਤੇ।
ਜੀ।
ਹਾਂਜੀ, ਇਹ ਵਿੱਚ ਟਰਾਲੀ ਵੀ ਹੈ ਇਹਦੇ।
ਯਾਰ ਇਹ ਟਾਹਲੀ ਕਾਹਦੀ ਹੈ? ਇਹ ਤਾਂ ਲੋਹਾ ਹੈ। ਇਹਨੂੰ ਕਿੰਨਾ ਚਿਰ ਘੁਣ ਨਹੀਂ ਲੱਗੂਗਾ ਇਸ ਗੱਲ ਦੀ, ਕਿੰਨੇ ਚਿਰ ਦੀ?
ਪੱਚੀ ਸਾਲ ਜੀ, ਪੱਚੀ ਸਾਲ ਦੀ ਗਾਰੰਟੀ ਹੈ ਜੀ ਇਹਦੀ।
ਪੱਚੀ ਸਾਲ ਬਾਊ ਜੀ ਹੁਣ ਕਹਿੰਦੇ ਯਾਰ ਇਹ ਤਾਂ ਲੋਹਾ, ਯਾਰ ਲੋਹਾ ਵੀ ਪੱਚੀਆਂ ਸਾਲਾਂ 'ਚ ਗਲ ਜਾਂਦਾ, ਇਹ ਲੋਹਾ ਇਹ ਖਰਾਬ ਨਹੀਂ ਹੁੰਦੀ।
ਹਾਂ, ਇਹ ਨਹੀਂ ਗੱਲ ਦਾ ਜੀ, ਇਹ ਪੱਚੀ ਸਾਲ ਤੋਂ ਵੀ ਵੱਧ ਲਾਈਫ ਹੈ ਜੀ ਇਹਦੀ, ਤਾਂ ਆਪਾਂ ਗਾਰੰਟੀ ਇੱਕ ਪੱਚੀ ਇੱਕ ਲਿਮਟ ਤੱਕ ਹੀ ਦਿੱਤੀ ਜਾ ਸਕਦੀ ਹੈ।
ਹਾਂ, ਹੁਣ ਆ ਆ ਡਾਈਨਿੰਗ ਟੇਬਲ
ਇਹ ਮਾਡਰਨ ਡਾਈਨਿੰਗ ਸੈੱਟ ਆ ਗਏ ਜੀ, ਜਿਵੇਂ ਪਹਿਲਾਂ ਆਪਾਂ ਦੇਖ ਰਹੇ ਸੀ ਕਲਾਸੀਕਲ ਫਰਨੀਚਰ ਜੀ, ਇਹ ਆ ਗਿਆ ਆਪਣਾ modern dining set.
ਹੂੰ
Plaster polish ਹੈ ਜੀ, ਪਾਲਿਸ਼ ਤੇ ਨਿਗਾਹ ਮਾਰੋ ਤੁਸੀਂ, ਚਮਕ ਦੇਖੋ।
ਜੀ। ਅੱਛਾ, ਤੇ ਆ ਆ ਬਾਊ ਉੱਤੇ ਕੀ ਲੱਗਿਆ ਪੱਥਰ?
ਇੱਧਰ ਦੇਖੋ ਜੀ, ਆਹ ਮਾਰੋ ਨਿਗਾਹ ਜੀ ਇਹਦੇ ਤੇ, ਪੂਰੀ ਮਿਰਰ ਲੁੱਕ ਹੈ ਜੀ। ਚਾਹੇ ਤੁਸੀਂ ਇੱਧਰ ਮੇਰਾ ਹੱਥ ਦੇਖ ਸਕਦੇ ਹੋ, ਪਾਲਿਸ਼ ਦੇ ਵਿੱਚ ਹੂਬਹੂ ਮਿਰਰ ਲੁੱਕ ਹੈ ਜੀ।
ਹੂੰ ਮਤਲਬ ਘਰੇ ਸ਼ੀਸ਼ਾ ਰੱਖਣ ਦੀ ਲੋੜ ਨਹੀਂ।
ਬਿਲਕੁਲ ਜੀ ਬਿਲਕੁਲ, ਸ਼ੀਸ਼ੇ ਦੀ ਲੋੜ ਨਹੀਂ ਹੈ ਜੀ ਜਿਹੜਾ ਸਾਡੇ ਤੋਂ ਫਰਨੀਚਰ ਲੈ ਗਿਆ।
ਹੂੰ ਹਾਂ, ਘਰੇ ਸ਼ੀਸ਼ਾ ਰੱਖਣ ਦੀ ਲੋੜ ਨਹੀਂ ਬਾਊ ਕਹਿੰਦਾ।
ਹਾਂ, ਚਮਕ ਉੱਤੇ ਦੇਖੋ ਜੀ, ਮਾਰਬਲ ਦੇ ਉੱਤੇ ਚਮਕ ਦੇਖੋ ਜੀ।
ਹੂੰ ਤੇ ਬਾਊ ਜੇ ਕਿਸੇ ਨੇ ਮੰਨ ਲਓ, ਮੰਨ ਕੇ ਚਲੋ ਰਾਮਪੁਰੇ ਫੂਲ ਤੁਹਾਡੇ ਕੋਲੇ ਆ ਜਾਂਦਾ, ਲక్ష్ਮੀ ਫਰਨੀਚਰ ਤੇ ਆ ਜਾਂਦਾ, ਤੇ ਉਹਨੂੰ ਟਰਾਂਸਪੋਰਟੇਸ਼ਨ ਦਾ ਕੋਈ ਟੈਨਸ਼ਨ ਤਾਂ ਨਹੀਂ ਕਿ ਘਰੇ ਜਾਊਗਾ ਅਗਲੇ ਦੇ?
ਮੈਂ ਕਿਹਾ ਜੀ ਆਲ ਓਵਰ ਡਿਲੀਵਰੀ ਹੈਗੀ ਜੀ ਆਪਣੇ ਕੋਲ, ਸਾਰਾ ਸਿਸਟਮ ਹੈਗਾ ਪੂਰੇ ਹਿੰਦੁਸਤਾਨ 'ਚ, ਜਿੱਥੇ ਮਰਜ਼ੀ ਡਿਲੀਵਰੀ ਕਰਾ ਲਵੇ ਬੰਦਾ।
ਜੀ। ਤੇ ਜੇ ਕੋਈ ਮੰਨ ਕੇ ਚਲੋ ਬੰਦਾ ਤੁਹਾਡੇ ਕੋਲੇ ਆ ਹੀ ਨਹੀਂ ਸਕਦਾ, ਉਹਨੂੰ ਤੁਹਾਡੇ ਤੁਹਾਡੇ ਆਨਲਾਈਨ ਹੀ ਚੀਜ਼ ਚੈੱਕ ਕਰਕੇ ਆਨਲਾਈਨ ਜੇ ਮੰਨ ਲਓ
ਆਨਲਾਈਨ ਵੀ ਦਿੰਦੇ ਜੀ ਆਪਾਂ, ਬੰਦਾ ਵੀਡੀਓ ਕਾਲ ਤੇ ਅਸੀਂ ਪ੍ਰੋਡਕਟ ਦਿਖਾ ਦਿੰਦੇ ਹਾਂ।
ਜੇ ਮੈਂ ਕੈਨੇਡਾ ਮੰਗਾਉਣੇ ਹੋਣ
ਹਾਂਜੀ ਹਾਂਜੀ, ਕੈਨੇਡਾ ਅਮਰੀਕਾ ਬਹੁਤ ਕਸਟਮਰ ਸਾਡੇ ਕੋਲ ਫੋਨ ਤੇ ਮੰਗਾਉਂਦੇ ਵੀ ਆ ਜੀ।
ਜੀ।
ਕੈਨੇਡਾ ਵੀ ਹੁਣ ਅਸੀਂ ਪਿੱਛੇ ਸ਼ਿਪਿੰਗ ਭੇਜੀ ਸੀ, ਕੈਨੇਡਾ ਵੀ ਭੇਜੀ ਸੀ।
ਅੱਛਾ, ਮਤਲਬ ਕਹਿਣ ਤੋਂ
ਹਾਂਜੀ ਹਾਂਜੀ, ਹੁਣੀ ਅਸੀਂ ਦੇਹਰਾਦੂਨ ਵੀ ਭੇਜੀ ਆ। ਇੰਡੀਆ ਦੇ ਵਿੱਚ ਤਾਂ ਜਾਂਦਾ ਹੀ ਜਾਂਦਾ, ਇਹ ਤੋਂ ਬਾਅਦ ਅਸੀਂ ਸਾਡੇ ਕੋਲ ਦਿੱਲੀ ਦੀ ਵੀ ਹੈਗੀ, ਇੰਦੌਰ ਦਾ ਵੀ ਹੈਗਾ ਫਰਨੀਚਰ ਦਾ ਆਰਡਰ।
ਜੀ। ਠੀਕ ਹੈ ਜੀ, ਠੀਕ।
ਹਾਂਜੀ ਹਾਂਜੀ
ਮਤਲਬ ਆਲ ਇੰਡੀਆ ਕੀ ਆਲ ਵਰਲਡ ਜਾਂਦਾ
ਹਾਂਜੀ ਹਾਂਜੀ, ਆਲ ਓਵਰ ਵਰਲਡ ਜਿੱਥੇ ਮਰਜ਼ੀ ਜੀ।
ਜੀ।
ਤੁਹਾਨੂੰ ਦੱਸਿਆ ਵੀ ਕੈਨੇਡਾ ਵੀ ਆਪਾਂ ਸ਼ਿਪਿੰਗ ਹੁਣੀ ਕਰਕੇ ਹਟੇ ਹਾਂ,
ਤੇ ਬਾਹਰਲੇ ਮੁਲਕਾਂ ਨੂੰ ਤਾਂ ਆਪਣੇ ਵਾਲਾ ਫਰਨੀਚਰ ਸਸਤਾ ਬਹੁਤ ਪੈਂਦਾ।
ਬਹੁਤ ਸਸਤਾ ਜੀ ਉੱਥੇ ਤਾਂ। ਇਹੀ ਚੀਜ਼ਾਂ ਜੀ ਐਂ ਲਾ ਕੇ ਚਲੋ, ਜਿਹੜਾ ਡਾਈਨਿੰਗ ਸੈੱਟ ਉਰੇ ਡੇਢ ਲੱਖ ਦਾ, ਉੱਥੇ ਜਾ ਕੇ ਤਾਂ ਪੰਜ ਛੇ ਲੱਖ ਦਾ ਕੋਸਟ ਕਰਦਾ। ਜੇ ਬੰਦੇ ਨੂੰ ਕੈਰੇਜ ਪਾ ਕੇ ਦੋ ਢਾਈ ਲੱਖ ਦਾ ਕੋਸਟ ਕਰ ਵੀ ਗਿਆ, ਤਾਂ ਵੀ ਉਹਨੂੰ ਤਾਂ ਉਹਦੇ ਤਾਂ ਪੰਜਾਹ ਪਰਸੈਂਟ ਸੇਵਿੰਗ ਹੋ ਗਈ।
ਹਾਂ, ਬਾਊ ਜੀ ਹੁਣੀ ਪਹਿਲਾਂ ਸੁਭਾਸ਼ ਹੁਣੀ ਦੱਸਦੇ ਸੀ, ਬਾਈ ਕਹਿੰਦੇ ਵੀ ਉੱਥੇ ਬਹੁਤ ਬੰਦੇ ਤਾਂ ਇਹਨਾਂ ਤੋਂ ਲਿਜਾ ਕੇ ਵੇਚਦੇ ਆ, ਵੀ ਮਤਲਬ ਉੱਥੋਂ ਦੇ ਦੁਕਾਨਦਾਰ ਵੀ ਲਿਜਾਂਦੇ ਆ।
ਹਾਂਜੀ ਹਾਂਜੀ ਬਿਲਕੁਲ, ਬੜੇ ਬੜੇ ਸ਼ੋਰੂਮਾਂ ਦੇ ਵਿੱਚ ਸਾਡਾ ਫਰਨੀਚਰ ਜਾਂਦਾ ਜੀ।
ਹਾਂ, ਦੁਕਾਨਦਾਰ ਵੀ ਉੱਥੋਂ ਲਿਜਾਂਦੇ ਆ।
ਹਾਂਜੀ ਹਾਂਜੀ
ਤੁਸੀਂ ਵੀ ਮੰਨ ਬਾਊ ਜੀ ਥੋੜਾ ਜਿਹਾ ਇਹਨਾਂ ਝੂਲਿਆਂ ਬਾਰੇ ਵੀ ਦੱਸ ਦਈਏ
ਹਾਂਜੀ ਹਾਂਜੀ, ਗਾਰਡਨ ਫਰਨੀਚਰ ਆ ਗਿਆ ਜੀ ਇਹ।
ਜੀ।
ਬੰਦਾ ਆਪਣੀ ਬਾਲਕਨੀ 'ਚ, ਪੋਰਚ ਦੇ ਵਿੱਚ, ਡਰਾਇੰਗ ਰੂਮ 'ਚ, ਬੈੱਡਰੂਮ 'ਚ, ਜਿੱਥੇ ਖੁੱਲ੍ਹਾ ਬੈੱਡਰੂਮ ਹੁੰਦਾ, ਬੈੱਡਰੂਮ 'ਚ ਵੀ ਲਗਾ ਲੈਂਦੇ ਜੀ ਲੋਕ ਇੱਕ ਝੂਲਾ।
ਹੂੰ ਹੂੰ ਇਹਨੂੰ ਕੱਢਣਾ ਪੈਂਦਾ ਕਿ ਆਈਂ ਭਾਰ ਚੱਲ ਲੈਂਦਾ ਬੰਦੇ ਦਾ?
ਹਾਂਜੀ, ਜਿੰਨ ਇਹ ਸਵਾ ਕੁਇੰਟਲ weight load ਲੈਂਦਾ ਜੀ।
ਅੱਛਾ, ਸਵਾ ਕੁਆਂਟਲ ਤੱਕ।
ਹਾਂਜੀ ਹਾਂਜੀ, ਤੇ ਸਿਰਫ ਹੀ ਪੈਂਹਠ ਸੌ ਰੁਪਏ ਦਾ ਦੇ ਦੇਣਾ ਜੀ, ਜਿਹੜਾ ਆਪਣੀ ਵੀਡੀਓ ਦੇਖ ਕੇ ਆਊਗਾ, ਸਿਰਫ ਪੈਂਹਠ ਸੌ ਰੁਪਏ ਦਾ।
ਹਾਂਜੀ,
ਆਮ ਮਾਰਕੀਟ 'ਚ ਪਚਾਸੀ ਸੌ ਨੌ ਹਜ਼ਾਰ ਰੁਪਏ ਦਾ ਵਿਕਦਾ ਜੀ, ਆਪਾਂ ਸਿਰਫ ਪੈਂਹਠ ਸੌ ਰੁਪਏ ਦਾ ਦੇ ਦੇਣਾ।
ਇੱਕ ਮੈਨੂੰ ਆਹ ਤੇਰੀ ਬਾਹਲੀ ਪਸੰਦ ਆਈ, ਆਹਾ ਆਹਾ ਇਹ ਵੀ ਗਾਰਡਨ ਵਾਲਾ ਫਰਨੀਚਰ ਆ?
ਹਾਂਜੀ, ਗਾਰਡਨ ਜੀ, ਗਾਰਡਨ।
ਮਤਲਬ ਬਾਹਰ ਪਿਆ ਖਰਾਬ ਨਹੀਂ ਹੁੰਦਾ ਧੁੱਪੇ ਤਾਪੇ?
ਮੈਂ ਕਿਹਾ ਕੁਛ ਨਹੀਂ ਹੁੰਦਾ ਜੀ, ਹੈ ਹੀ ਆਊਟਡੋਰ ਵਾਸਤੇ ਜੀ, ਇਹ ਆਈਟਮ ਹੀ ਸਪੈਸ਼ਲ ਆਊਟਡੋਰ ਵਾਸਤੇ ਆ।
ਵੀ ਮਤਲਬ ਇਹਨੂੰ ਨਾ ਮੀਂਹ 'ਚ ਖਰਾਬ ਹੋਊਗਾ
ਕੁਛ ਨਹੀਂ, ਫੈਬਰਿਕ ਹੀ ਉਹੋ ਜਿਹਾ ਲੱਗਿਆ ਜੀ ਜਿਹੜਾ ਵੈਦਰ ਪ੍ਰੂਫ ਹੈ, ਖਰਾਬ ਹੀ ਨਹੀਂ ਹੁੰਦਾ ਜੀ।
ਜੀ, ਨਾ ਇਹਨੂੰ ਮੀਂਹ 'ਚ, ਨਾ ਠੰਡ 'ਚ, ਨਾ ਧੁੱਪ 'ਚ ਇਹਨੂੰ ਕੁਝ ਨਹੀਂ ਹੁੰਦਾ, ਇਹਨੇ ਬਾਹਰ ਪਿਆ ਰਵੇ ਕੋਈ ਮਸਲਾ ਨਹੀਂ।
ਨਾ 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 ਨਾ, ਕੁਛ ਨਹੀਂ, ਕੁਛ ਨਹੀਂ ਹੁੰਦਾ। ਬਿਲਕੁਲ ਬਿਲਕੁਲ ਬਿਲਕੁਲ।
ਤੇ ਆਹ ਕਾਹਦੇ ਵਾਸਤੇ ਪਏ ਆ ਆਹ?
ਇਹ ਓਨੈਕਸ ਮਾਰਬਲ ਦੇ ਟੇਬਲ ਹੈ ਜੀ।
ਜੀ
ਇਹ ਸਾਰੇ ਡਰਾਇੰਗ ਰੂਮ 'ਚ ਲੱਗਦੇ ਜੀ, ਲੌਬੀ 'ਚ ਲੱਗਦੇ ਆ, ਸੋਫੇ ਦੇ ਨਾਲ, ਜਿੱਥੇ ਵੀ ਬੰਦਾ ਆਪਣੇ ਲੋੜ ਮੁਤਾਬਕ ਲਗਾ ਸਕਦਾ।
ਅੱਛਾ, ਹਾਂ, ਇਹ ਆਪਣੇ ਤੋਂ ਆਰਡਰ ਤੇ ਮੰਗਾ ਸਕਦਾ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ।
ਤੇ ਇਹਦਾ ਸਾਈਜ਼ ਵੀ ਚੇਂਜ ਹੋ ਸਕਦਾ ਵੀ ਜੇ।
ਸਾਈਜ਼ ਜਿੱਦਾਂ ਮਰਜ਼ੀ ਕਸਟਮਰ ਆਪਣੇ ਸਾਈਜ਼, ਰੂਮ ਦੇ ਸਾਈਜ਼ ਮੁਤਾਬਕ ਕਸਟਮਾਈਜ਼ ਕਰ ਦਿੰਦੇ ਆ ਜੀ ਆਪਾਂ।
ਸੁਭਾਸ਼ ਬਾਈ, ਆ ਵੀ ਨਿਗਾਹ ਪੈ ਗਿਆ ਮੇਰੇ ਤੇ ਆ ਆ ਪਏ ਆ ਸਾਰੇ ਜਿਹੜੇ ਜਿਹੜੇ ਆ ਕੱਪੜੇ ਦੇ ਡਿਜ਼ਾਈਨ ਆ
ਹਾਂਜੀ ਹਾਂਜੀ, ਜਿਹੜੇ ਹਾਂਜੀ ਹਾਂਜੀ, ਵਧੀਆ ਨਿਰਮਲ ਕੰਪਨੀ ਦੇ ਜੀ, ਅਲੱਗ-ਅਲੱਗ ਕਲਰ, ਅਲੱਗ-ਅਲੱਗ ਫਾਈਲਾਂ ਚੋਂ ਜਿਹੇ ਜਿਹਾ ਮਰਜ਼ੀ ਆਪਾਂ ਕੱਪੜਾ ਲਗਵਾ ਸਕਦੇ ਹਾਂ।
ਜੀ। ਜੀ ਜੀ
ਸਾਰੇ ਕਲਰ ਇਹਦੇ ਵਿੱਚ ਅਵੇਲੇਬਲ ਹੈ, ਕੋਈ ਦਿੱਕਤ ਨਹੀਂ ਹੈ, ਜਿੱਦਾਂ ਮਰਜ਼ੀ।
ਮਤਲਬ ਜਿਹੋ ਜਿਹਾ ਅਗਲੇ ਨੂੰ ਆਰਕੀਟੈਕਟ ਨੇ ਦੱਸਿਆ ਵੀ ਭਾਈ ਇਹੋ ਜਿਹਾ ਤੁਹਾਡੇ ਲੱਗਣ
ਹਾਂਜੀ ਹਾਂਜੀ, ਬਿਲਕੁਲ ਜੀ ਬਿਲਕੁਲ। ਆਰਕੀਟੈਕਟਾਂ ਦੀ ਚੁਆਇਸ ਦੀ ਫੈਬਰਿਕ ਹੈ ਜੀ ਸਾਰੇ, ਦੇਖੋ ਬਹੁਤ ਸੋਹਣੇ ਸੋਹਣੇ ਫੈਬਰਿਕ ਹੈ ਦੇਖੋ।
ਜੀ। ਇਹ ਤਾਂ ਆਹ ਦੇਖੋ ਸੈਂਕੜੇ ਡਿਜ਼ਾਈਨ ਆ
ਹੋਰ ਵੀ ਬਹੁਤ ਫਾਈਲਾਂ ਜੀ, ਆਪਾਂ ਸਾਰੀਆਂ ਦਿਖਾਉਂਦੇ ਹਾਂ ਤੁਹਾਨੂੰ।
ਜੀ।
ਆਪਣੇ ਕੋਲੇ ਘੱਟੋ ਘੱਟ ਸੌ ਡੇਢ ਸੌ ਕਲੈਕਸ਼ਨ ਹੈਗੀ ਫਾਈਲਾਂ ਦੀ, ਜਿਹਦੇ ਵਿੱਚੋਂ ਆਪਾਂ ਹਾਂਜੀ
ਆ ਜਿਹੜਾ ਜਿਹੜੇ ਹੱਠ ਹੇਠਾਂ ਵੱਡੇ ਵੱਡਾ ਕੱਪੜਾ ਪਿਆ।
ਆ ਜਾਓ ਉੱਧਰ ਹੁਣ ਆਪਾਂ। ਹਾਂਜੀ ਹਾਂਜੀ, ਉਹ ਵੀ ਦਿਖਾਉਂਦੇ ਹਾਂ। ਆਪਣੇ ਕੋਲੇ ਹਾਜ਼ਰ ਸਟਾਕ ਵੀ ਦਿਖਾਉਂਦੇ ਹਾਂ, ਹਾਜ਼ਰ ਸਟਾਕ ਵੀ ਫੈਬਰਿਕ ਦਾ ਹੈਗਾ।
ਸੁਭਾਸ਼ ਬਾਈ, ਆਹ ਪਏ ਆ ਥਾਨ ਹਨਾ
ਹਾਂਜੀ ਹਾਂਜੀ, ਇਹ ਜਿੰਨੇ ਮਰਜ਼ੀ ਸਾਰੇ ਕਲਰ ਆਪਣੇ ਕੋਲ ਅਵੇਲੇਬਲ ਹਾਜ਼ਰ ਹੀ ਪਏ ਜੀ, ਜਿਹੜਾ ਮਰਜ਼ੀ ਰੰਗ ਗਾਹਕ ਆਪਣੀ ਚੁਆਇਸ ਮੁਤਾਬਕ ਲਵਾ ਸਕਦਾ।
ਜੀ।
ਦੇਖੋ ਸਾਰਾ ਸੋਫਿਆਂ ਦਾ ਕੱਪੜਾ ਹੀ ਹੈ ਜੀ, ਸਾਰਾ ਸੋਫਿਆਂ ਦਾ ਕੱਪੜਾ।
ਇਹ ਸਾਰੇ ਸੋਫਿਆਂ ਦਾ ਕੱਪੜਾ ਵੀ ਮਤਲਬ ਜੇ ਅਗਲੇ ਨੇ ਚਾਲੀ ਸੋਫੇ ਵੀ ਬਣਾਉਣੇ ਆ ਤਾਂ ਕੋਈ ਚੱਕਰ ਨਹੀਂਗਾ ਜੀ।
ਚਾਲੀ ਰੰਗ ਹੀ ਦੇ ਦਾਂਗੇ ਜੀ, ਚਾਲੀ ਸੋਫੇ ਲੈਣੇ ਆ ਬੰਦੇ ਨੂੰ, ਚਾਲੀ ਰੰਗ ਹੀ ਦੇ ਦਾਂਗੇ, ਕੋਈ ਦਿੱਕਤ ਤਾਂ ਵੀ ਬਣ ਜਾਣਗੇ ਜੀ।
ਇੱਕੋ ਰੰਗ ਦੇ ਚਾਲੀ ਬਣਾਉਣੇ ਤਾਂ ਤਾਂ ਵੀ ਬਣ ਜਾਣਗੇ।
ਅੱਡ ਅੱਡ ਰੰਗਾਂ ਦੇ ਬਣਾਉਣੇ ਆ ਤਾਂ ਵੀ ਬਣ ਜਾਣਗੇ, ਕੋਈ ਦਿੱਕਤ ਨਹੀਂ ਹੈ।
ਹਾਂ, ਕਿਉਂਕਿ ਤੁਹਾਨੂੰ ਫਿਰ ਇਸ ਹਿਸਾਬ ਨਾਲ ਦੁਕਾਨਾਂ ਦੁਕੂਨਾਂ ਵਾਲਿਆਂ ਨੂੰ ਦੇਣਾ ਹੁੰਦਾ ਕਰਕੇ ਵੱਧ ਰੱਖਣਾ ਪੈਂਦਾ ਹਨਾ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਬਿਲਕੁਲ।
ਹਾਂ ਲਓ ਵੀ ਤੁਸੀਂ ਯਾਰ ਗਿਣਦੇ ਹੰਬ ਜਾਓਗੇ, ਰੰਗ ਇੰਨੇ ਪਏ ਆ ਇੱਥੇ ਥਾਨਾਂ ਦੇ ਥਾਨ
ਇਸ ਤੋਂ ਬਾਅਦ ਜੇ ਬੰਦੇ ਨੂੰ ਹਜੇ ਇਹਨਾਂ ਚੋਂ ਵੀ ਪਸੰਦ ਨਾ ਆਵੇ ਤਾਂ ਆਹ ਸਾਰੀਆਂ ਫਾਈਲਾਂ ਪਈਆਂ ਜੀ ਆਪਣੇ ਕੋਲੇ।
ਜੀ। ਜੀ।
ਆਹ ਦੇਖੋ ਸੌ ਫਾਈਲ ਪਈ ਹੈ ਜੀ ਆਪਣੇ ਕੋਲੇ, ਜਿੰਨਾ ਮਰਜ਼ੀ ਰੰਗ ਕਸਟਮਰ ਆਪਣੀ ਚੁਆਇਸ ਦੇ ਰੰਗ ਲਵਾ ਸਕਦਾ, ਜਿਹੜੀ ਮਰਜ਼ੀ ਫਾਈਲ ਦੇ ਵਿੱਚੋਂ ਆਪਦੀ ਚੁਆਇਸ ਦਾ ਕਲਰ ਲਵਾ ਸਕਦਾ ਜੀ ਬੰਦਾ। ਦੇਖੋ ਇੰਨੇ ਕਲਰ ਦੇਖੋ, ਮਾਰੋ ਜੀ ਸ਼ੂਟ ਤੇ ਦੇਖੋ।
ਹੂੰ
ਹਾਂ, ਜਿੰਨੇ ਮਰਜ਼ੀ ਰੰਗ ਜੀ, ਰੰਗਾਂ ਦੀ ਕੋਈ ਕਮੀ ਨਹੀਂ ਜੀ, ਕੱਪੜੇ ਦੀ ਫੁੱਲ ਕਲੈਕਸ਼ਨ ਮਿਲੂਗੀ,
ਹੂੰ
ਸਾਰੇ ਕਲਰ ਅਵੇਲੇਬਲ ਹੈ ਜੀ, ਜਿਹੜੇ ਮਰਜ਼ੀ ਰੰਗ ਤੇ ਬੰਦਾ ਉਂਗਲ ਲਾ ਦੇ ਉਹੀ ਰੰਗ ਬਣਾ ਕੇ ਦੇਵਾਂਗੇ ਜੀ।
ਸੁਭਾਸ਼, ਇੱਕ ਆ ਆ ਆ ਆ ਪਰਚਾ ਪਿਆ ਤੁਹਾਡੇ, ਆਹ ਆਹ ਇਹ ਫਰਨੀਚਰ ਆਸਾਨ ਕਿਸ਼ਤਾਂ ਜ਼ੀਰੋ ਪਰਸੈਂਟ ਵਿਆਜ।
ਬਸ ਜੀ। ਹਾਂਜੀ ਹਾਂਜੀ ਹਾਂਜੀ, ਆਸਾਨ ਕਿਸ਼ਤਾਂ ਤੇ ਵੀ ਮਿਲ ਜ਼ੀਰੋ ਪਰਸੈਂਟ ਵਿਆਜ ਜੀ, ਬਜਾਜ ਫਾਈਨਾਂਸ ਤੇ ਲੋਨ ਹੋ ਜਾਂਦਾ ਜਿਹਦਾ ਬਜਾਜ,
ਨਹੀਂ, ਜ਼ੀਰੋ ਪਰਸੈਂਟ ਵਿਆਜ ਦਾ ਮਤਲਬ ਆ ਵੀ ਕੋਈ ਵਿਆਜ ਨਹੀਂ ਲੱਗਣਾ,
ਕੋਈ ਵਿਆਜ ਨਹੀਂ ਲੱਗਦਾ ਜੀ, ਕੋਈ ਵਿਆਜ ਨਹੀਂ
ਮੁੜ ਕੇ ਲਾਂਭਾ ਨਾ ਆਵੇ ਵੀ ਅਗਲਾ ਕਹੇ ਯਾਰ ਮੈਨੂੰ ਵਿਆਜ ਲੱਗ ਗਿਆ ਪੰਜ ਸੌ ਚਾਰ ਸੌ।
ਲੱਗਦਾ। ਨਾ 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 ਨਾ, ਨਹੀਂ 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 ਨਹੀਂ
ਕਿੰਨੇ ਚਿਰ ਵਾਸਤੇ ਕੋਈ ਵਿਆਜ ਨਹੀਂ?
ਨਹੀਂ, ਇਹ ਕਦੇ ਵੀ ਨਹੀਂ ਲੱਗਦਾ ਜੀ। ਬਜਾਜ ਕਾਰਡ ਦੇ ਉੱਤੇ ਬੰਦਾ ਇੱਕ ਲੋਨ ਲੈ ਲੇ, ਦਸ ਲੋਨ ਲੈ ਲੇ ਜੀ, ਚੀਜ਼ ਲਈ ਚੱਲੇ, ਲੋਨ ਭਰੀ ਚੱਲੇ, ਚੀਜ਼ ਲਈ ਚੱਲੇ ਜੀ, ਕੋਈ ਵਿਆਜ ਨਹੀਂ।
ਹੂੰ ਅੱਛਾ, ਜੇ ਮੰਨ ਕੇ ਚਲੋ ਮੈਂ ਤੁਹਾਡੇ ਤੋਂ ਪੰਜ ਹਜ਼ਾਰ ਦੀ ਚੀਜ਼ ਲੈ ਗਿਆ ਮੰਨ ਲਓ ਕਿਸ਼ਤਾਂ ਤੇ, ਤਾਂ ਮੈਂ ਪੰਜ ਹੀ ਭਰਨਾ, ਮਤਲਬ ਮੈਂ ਸਾਢੇ ਪੰਜ, ਸਵਾ ਪੰਜ, ਛੇ ਕੁਛ ਨਹੀਂ ਭਰਨਾ, ਤਾਂ ਭਰਨਾ ਮੈਂ ਕਿਸ਼ਤਾਂ ਤੇ, ਮਤਲਬ ਉਹ ਜਿੰਨੀ ਵੱਧ ਗਈ ਹਜ਼ਾਰ ਪੰਜ ਸੌ ਰੁਪਏ ਕਿਸ਼ਤ,
ਹਾਂਜੀ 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 ਬਿਲਕੁਲ ਪੰਜ ਹੀ ਭਰਨਾ। ਨਹੀਂ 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 ਨਹੀਂ। ਹਾਂਜੀ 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 ਬਿਲਕੁਲ ਬਿਲਕੁਲ ਬਿਲਕੁਲ।
ਮਤਲਬ ਜ਼ੀਰੋ ਪਰਸੈਂਟ ਵਿਆਜ ਤੇ ਤੁਸੀਂ ਇੱਥੋਂ ਫਰਨੀਚਰ ਲੈ ਸਕਦੇ ਹੋ।
ਹਾਂਜੀ ਹਾਂਜੀ ਬਿਲਕੁਲ।
ਲਓ ਵੀ ਇਹ ਸਭ ਤੋਂ ਵੱਡੀ ਗੱਲ ਆ, ਤੇ ਮੈਨੂੰ ਐਂ ਲੱਗਦਾ ਵੀ ਇਹ ਸੁਭਾਸ਼ ਬਾਈ ਸਭ ਤੋਂ ਬੈਸਟ ਆਫਰ ਆ। ਮੈਂ ਮਾਰਕੀਟ ਦੇ ਵਿੱਚ ਤੁਰਿਆ ਫਿਰਦਾ, ਇਹ ਸਭ ਤੋਂ ਬੈਸਟ ਆਫਰ ਆ ਕਿ ਤੁਸੀਂ ਜ਼ੀਰੋ ਪਰਸੈਂਟ ਵਿਆਜ, ਕੋਈ ਵੀ ਵਿਆਜ ਨਹੀਂ ਭਰਨਾ, ਜਿਹੜੀਆਂ ਕਿਸ਼ਤਾਂ ਭਰਨੀਆਂ ਫਿਰ ਕੋਈ ਐਂ ਨਹੀਂ ਵੀ ਇੱਕ ਵਾਰੀ ਲਈ ਆਫਰ ਆ।
ਹਾਂਜੀ ਹਾਂਜੀ
ਤੁਸੀਂ ਇੱਕ ਚੀਜ਼ ਲਈ ਆ, ਉਹਦਾ ਵਿਆਜ, ਉਹਦਾ ਲੋਨ ਖਤਮ ਕਰ ਦਿਓ, ਦੂਸਰੀ ਲੈ ਲਓ, ਤੀਸਰੀ ਲੈ ਲਓ, ਚੌਥੀ ਲੈ ਲਓ। ਜੇ ਤੁਸੀਂ ਸੁਭਾਸ਼ ਹੋਣਾ ਕੋਲੇ ਆਓਗੇ ਤਾਂ ਇਹ ਤੁਹਾਨੂੰ ਵਿਆਜ ਨਹੀਂ ਲੱਗਣ ਦੇਣਗੇ, ਵਿਆਜ ਇਹ ਭਰ ਦੇਣਗੇ ਤੁਹਾਡਾ, ਤੁਸੀਂ ਕੱਲੀਆਂ ਕਿਸ਼ਤਾਂ ਭਰਨੀਆਂ।
ਹਾਂਜੀ ਬਿਲਕੁਲ ਜੀ।
ਹਾਂ ਹਾਂ, ਲੈ ਵੀ ਸੱਜਣੋ ਸ਼ੇਅਰ ਕਰ ਦਿਓ। ਹੁਣ ਮੈਂ ਤੁਹਾਨੂੰ ਫੇਰ ਕਹਿ ਦਿੰਦਾ ਕਿ ਤੁਸੀਂ ਰਾਮਪੁਰਾ ਫੂਲ ਦੇ ਵਿੱਚ, ਵੈਸੇ ਤਾਂ ਨੰਬਰ ਆ ਤੁਹਾਡੀ ਸਕਰੀਨ ਤੇ, ਪਰ ਫਿਰ ਵੀ ਤੁਹਾਨੂੰ ਯਾਦ ਕਰਾ ਦਿਆਂ, ਤੁਸੀਂ ਲక్ష్ਮੀ ਫਰਨੀਚਰ ਵਾਲਿਆਂ ਦੇ ਆਉਣਾ। ਤੀਹ ਸਾਲ ਪੁਰਾਣਾ ਇਹਨਾਂ ਦਾ ਕੰਮ ਆ ਮਾਰਕੀਟ ਦੇ ਵਿੱਚ, ਤੇ ਮਾਲਕ ਦੀ ਕਿਰਪਾ ਨਾਲ ਆਉਣ ਵਾਲੀਆਂ ਸਦੀਆਂ ਤੱਕ ਇਹ ਕੰਮ ਕਰਦੇ ਰਹਿਣਗੇ, ਜਿਹੜੀ ਨੀਅਤ ਨਾਲ ਤੇ ਜਿਹੜੀ ਕੁਆਲਿਟੀ ਦੇ ਨਾਲ ਇਹ ਬੰਦੇ ਕੰਮ ਕਰ ਰਹੇ ਆ। ਜਿਉਂਦੇ ਰਹੋ।